ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਮੇਰੇ ਹੱਥ ਵਿੱਚ ਹੁਣ ਮੈਗਜ਼ੀਨ ਪੰਜਾਬੀ ਦਾ ਜਿਹੜਾ ਮੈਗਜ਼ੀਨ ਹੈ, ਇਸ ਦਾ 51ਵਾਂ ਅੰਕ ਹੈ ਤੇ ਅਗਲਾ ਅੰਕ ਜਿਹੜਾ 52ਵਾਂ ਅੰਕ ਹੈ, ਉਹ ਜਨਵਰੀ ਦੇ ਵਿੱਚ ਆਵੇਗਾ। ਤਾਂ ਦੋਸਤੋ, ਅੱਜ ਆਪਾਂ ਇਹ ਮੈਗਜ਼ੀਨ ਜਿਹੜਾ ਹੈ, ਇਸ ਦੇ ਵਿੱਚ ਜਿਹੜੀਆਂ ਰਚਨਾਵਾਂ, ਉਹਨਾਂ ਬਾਰੇ ਗੱਲ ਕਰਦੇ ਹਾਂ। ਤਕਰੀਬਨ 2 ਦਹਾਕੇ ਪਹਿਲਾਂ ਇਹ ਮੈਗਜ਼ੀਨ, ਇਹ ਸਾਹਿਤਕ ਪੱਤਰਕਾ ਜਦੋਂ ਆਰੰਭ ਹੋਈ ਸੀ, ਤਾਂ ਉਦੋਂ ਇਹ ਪੰਜਾਬੀ ਦੀ ਜਿਹੜੀ ਹੈ ਮੋਟੇ ਆਕਾਰ ਦੀ, ਮਤਲਬ ਜਿਵੇਂ ਹਿੰਦੀ ਦੇ ਵਿੱਚ ਤਦਭਵ ਹੈ ਜਾਂ ਕੁਝ ਹੋਰ ਮੈਗਜ਼ੀਨਸ ਨੇ, ਪੰਜਾਬੀ ਦੇ ਵਿੱਚ ਜਿਵੇਂ ਵਾਘਾ ਏ ਜਾਂ ਫਿਲਹਾਲ ਆਉਂਦਾ ਰਿਹਾ ਏ, ਪਰ ਇਹਨਾਂ ਦਿਨਾਂ ਦੇ ਵਿੱਚ ਜਾਂ ਅੱਜ ਸਮਕਾਲੀ ਜੇ ਪੱਤਰਕਾਵਾਂ, ਸਾਹਿਤਕ ਪੱਤਰਕਾਵਾਂ ਦੇਖਦੇ ਹਾਂ, ਤਾਂ ਇਹ ਮੈਗਜ਼ੀਨ ਜਿਹੜਾ ਹੈ ਸਭ ਤੋਂ ਮੋਟਾ ਹੈ। ਭਾਵੇਂ ਸੁਰਤ ਜਿਹੜਾ ਹੈ ਉਹ ਹਲਕਾ ਜਿਹਾ ਇਸ ਦੇ ਬਰਾਬਰ ਹੈ, ਹਲਕਾ ਜਿਹਾ ਇਸ ਤੋਂ ਪਤਲਾ ਹੈ, ਪਰ ਜੇ ਆਪਾਂ ਰਚਨਾਵਾਂ ਦੇ ਪੱਖੋਂ, ਪੱਧਰ ਦੇ ਪੱਖੋਂ, ਇਹਨਾਂ ਦੀ ਜਿਹੜੀ ਹੈ ਚੋਣ ਹੈ ਉਸ ਦੇ ਪੱਖੋਂ ਗੱਲ ਕਰਦੇ ਹਾਂ, ਤਾਂ ਆਪਾਂ ਥੋੜ੍ਹਾ ਜਿਹਾ ਦੇਖੀਏ ਕਿ ਇਸ ਦੀ ਜਿਹੜੀ ਸਟਰਕਚਰ ਹੈ, ਇਸ ਦੀ ਜੋ ਸੰਰਚਨਾ ਹੈ, ਉਹ ਕਿਵੇਂ ਹੁੰਦੀ ਹੈ। ਇਹ ਮੈਗਜ਼ੀਨ ਜਿਹੜਾ ਹੈ ਸ਼ੁਰੂਆਤ ਜਿਵੇਂ ਆ, ਤਾਂ ਉੱਥੇ ਸੰਪਾਦਕੀ ਤੋਂ ਬਾਅਦ ਨਾ ਗੱਲਾਂ ਕਾਲਮ ਆਉਂਦਾ ਹੈ ਤੇ ਇਸ ਦੀਆਂ ਗੱਲਾਂ ਦੇ ਵਿੱਚ ਹਰੇਕ ਅੰਕ ਵਿੱਚ ਰੂਬਰੂ ਹੁੰਦਾ ਹੈ, ਮੁਲਾਕਾਤ ਹੁੰਦੀ ਹੈ ਕਿਸੇ ਵੱਡੇ ਸ਼ਾਇਰ ਦੇ ਨਾਲ, ਕਿਸੇ ਵੱਡੇ ਪੰਜਾਬੀ ਦੇ ਚਿੰਤਕ ਦੇ ਨਾਲ, ਕਿਸੇ ਵੱਡੇ ਨਾਵਲਕਾਰ ਦੇ ਨਾਲ, ਕਹਾਣੀਕਾਰ ਦੇ ਨਾਲ। ਦਲੀਪ ਕੌਰ ਟਿਵਾਣਾ ਹੋ ਗਈ, ਮਨਿੰਦਰ ਕਾਂਗ ਹੋ ਗਿਆ, ਡਾਕਟਰ ਮਨਮੋਹਨ ਨੂੰ ਇਸ ਵਾਰੀ ਜਿਹੜਾ ਹੈ ਰੂਬਰੂ ਕੀਤਾ ਏ ਹੁਣ ਨੇ, ਉਸ ਨੂੰ ਸਵਾਲਾਤ ਕੀਤੇ ਨੇ ਹੁਣ ਮੈਗਜ਼ੀਨ ਦੇ ਵੱਲੋਂ ਤੇ ਜਵਾਬ ਦਿੱਤੇ ਨੇ ਡਾਕਟਰ ਮਨਮੋਹਨ, ਜਿਹੜੇ ਪੰਜਾਬੀ ਦੇ ਸ਼ਾਇਰ ਨੇ, ਜਿਹੜੇ ਨਾਵਲਕਾਰ ਨੇ। ਸਹਿਜ ਗੁਫਾ ਮੇਂ ਆਸਨ, ਨਿਰਵਾਨ, ਮਨ ਪੰਖੀ ਭਇਓ, ਤਾਂ ਇਹ ਨਾਵਲ ਇਹਨਾਂ ਦੇ ਨੇ ਜਿਹੜੇ ਕਿ ਚਿੰਤਨ, ਕਿਉਂਕਿ ਡਾਕਟਰ ਮਨਮੋਹਨ ਇੱਕ ਚਿੰਤਕ ਵੀ ਹੈ, ਸ਼ਾਇਰ ਵੀ ਹੈ ਤੇ ਇੱਕ ਫਿਲਾਸਫਰ ਵੀ ਹੈ। ਤਾਂ ਪੰਜਾਬੀ ਦੇ ਵਿੱਚ ਜਿਹੜਾ, ਪੰਜਾਬੀ ਸਾਹਿਤ ਦੇ ਵਿੱਚ ਚਿੰਤਨ ਨੂੰ, ਪੰਜਾਬੀ ਨਾਵਲ ਦੇ ਵਿੱਚ ਚਿੰਤਨ ਨੂੰ ਲਿਆਂਦਾ ਏ। ਜਿਹੜਾ ਉਹਨਾਂ ਦਾ ਜਿਹੜਾ ਤਾਜ਼ਾ ਨਾਵਲ ਹੈ, ਉਹ ਭਰਥਰੀ ਹਰੀ ਦੀ ਕਹਾਣੀ ਦੇ ਉੱਤੇ ਆਧਾਰਿਤ ਹੈ। ਜਿਹੜਾ ਉਹਨਾਂ ਦਾ ਪਹਿਲਾ ਨਿਰਵਾਣ ਨਾਵਲ ਸੀ, ਉਹ ਮਹਾਤਮਾ ਬੁੱਧ ਦੀ ਫਿਲਾਸਫੀ ਦੇ ਉੱਤੇ ਆਧਾਰਿਤ ਸੀ। ਸਹਿਜ ਗੁਫਾ ਮੇਂ ਆਸਨ ਉਹਨਾਂ ਦਾ ਨਾਵਲ ਆ ਜਿਹੜਾ, ਤਾਂ ਉਹ ਇਸ ਤਰੀਕੇ ਨਾਲ ਜਿਹੜੇ ਆਪਣੇ ਨਾਵਲ ਦੇ ਵਿੱਚ, ਆਪਣੀ ਜਿਹੜੀ ਰਚਨਾਵਾਂ ਦੇ ਵਿੱਚ, ਆਪਣੇ ਜਿਹੜੇ ਲੇਖ ਹੈ, ਉਹਦੇ ਵਿੱਚ ਉਹ ਭਾਰਤੀ ਚਿੰਤਨ ਨੂੰ ਤੇ ਪੱਛਮੀ ਚਿੰਤਨ ਨੂੰ ਸਮਝਣ ਦਾ ਤੇ ਸਮਝਾਉਣ ਦਾ ਯਤਨ ਕਰਦੇ ਨੇ। ਉਸ ਤੋਂ ਬਾਅਦ ਕਾਵਿ ਨਕਸ਼, ਇਸ ਦੇ ਵਿੱਚ ਕਵਿਤਾਵਾਂ ਛਾਪੀਆਂ। ਇਸ ਵਾਰੀ ਕਵਿਤਾਵਾਂ ਬਲਵਿੰਦਰ ਸੰਧੂ ਦੀਆਂ ਨੇ।
ਤਿੰਨ ਗਜ਼ਲਾਂ ਮੱਖਣ ਕੁਹਾੜ ਦੀਆਂ ਨੇ, ਸਵਰਨ ਮਿਨਹਾਸ ਦੀਆਂ ਕੁਝ ਕਵਿਤਾਵਾਂ ਨੇ, ਤਰਸੇਮ ਦੀ ਕਵਿਤਾ ਘਰ ਦਾ ਰਾਹ, ਚਾਰ ਕਵਿਤਾਵਾਂ ਗਗਨਦੀਪ ਸਿੰਘ ਦੀਆਂ ਨੇ ਤੇ ਮਰਾਠੀ ਕਵਿਤਾ ਬਿੱਲੂ ਦਾ ਬੁਲਡੋਜ਼ਰ, ਜਿਹੜੀ ਪ੍ਰਫੁੱਲ ਸ਼ਿਲੇਦਾਰ ਦੀ ਲਿਖੀ ਹੋਈ ਹੈ ਤੇ ਸਤਪਾਲ ਭੀਖੀ ਨੇ ਇਸ ਦਾ ਅਨੁਵਾਦ ਕੀਤਾ ਹੈ। ਤੇ ਸਤਪਾਲ ਭੀਖੀ ਜਿਹੜਾ ਹੈ, ਤੁਹਾਨੂੰ ਪਤਾ ਹੈ, ਜਦੋਂ ਅਨੁਵਾਦ ਕਰਦਾ ਹੈ ਤਾਂ ਉਹ ਵਧੀਆ ਅਨੁਵਾਦ ਕਰਦਾ ਹੈ ਤੇ ਦੂਸਰੀ ਗੱਲ ਹੈ ਜਿਹੜੀ ਲੱਭ ਕੇ ਲਿਆਉਂਦਾ ਸਾਡੇ ਸਾਹਮਣੇ, ਹੈ ਨਾ, ਕੋਈ ਚੰਗੀ ਕਵਿਤਾ। ਸਤਪਾਲ ਭੀਖੀ ਜਿਹੜਾ ਹੈ ਉਹ ਤਾਸਮਨ ਟੀਮ ਦੇ ਨਾਲ ਵੀ ਜੁੜਿਆ ਹੋਇਆ ਹੈ ਤੇ ਇਸ ਕਰਕੇ ਉਸ ਨੂੰ ਪੰਜਾਬੀ ਸਾਹਿਤ ਦੀ ਜਿਹੜੀ ਹੈ ਉਹ ਚੰਗੀ ਸਮਝ ਵੀ ਹੈ। ਖੈਰ, ਕਹਾਣੀਆਂ ਜਿਹੜੀਆਂ ਨੇ ਇਸ ਵਾਰ ਜਿਹੜੀਆਂ ਛਪੀਆਂ ਨੇ, ਉਹਨਾਂ ਵਿੱਚ ਇੱਕ ਤਾਂ ਪੰਜਾਬੀ ਕਥਾਕਾਰ, ਪੰਜਾਬੀ ਕਹਾਣੀਕਾਰ ਜਿਹੜੇ ਪ੍ਰੀਤ ਲੜੀ ਦੇ ਜਿਹੜੇ ਵਾਰਸ ਨੇ, ਪ੍ਰੀਤ ਲੜੀ ਦੇ ਜਿਹੜੇ ਮੋਢੀ ਨੇ, ਗੁਰਬਖਸ਼ ਸਿੰਘ ਪ੍ਰੀਤਲੜੀ, ਉਹਨਾਂ ਦਾ ਬੇਟਾ ਨਵਤੇਜ ਸਿੰਘ, ਉਹ MA psychology ਸੀ ਤੇ ਉਸਨੇ ਮਨੋਵਿਗਿਆਨ ਨਾਲ ਆਧਾਰਿਤ ਜਿਹੜੀਆਂ ਨੇ ਉਹ ਕਹਾਣੀਆਂ ਲਿਖੀਆਂ ਨੇ। ਇਸ ਅੰਕ ਦੇ ਵਿੱਚ ਸਭ ਤੋਂ ਪਹਿਲੀ ਕਹਾਣੀ ਜਿਹੜੀ ਹੈ ਦਸਤਾਰ ਝੂਲਾ ਤੇ ਮੁਸਕਰਾਹਟ, ਨਵਤੇਜ ਸਿੰਘ ਦੀ ਕਹਾਣੀ ਛਾਪੀ ਹੈ। ਟਾਹਣੀ ਕਹਾਣੀ ਸੁਰਿੰਦਰ ਰਾਮਪੁਰੀ, ਜਿਹੜੇ ਕਿ ਪੰਜਾਬੀ ਦੇ ਗਜ਼ਲਗੋ ਨੇ, ਕਵੀ ਹੈ, ਤਾਂ ਉਹਨਾਂ ਦੀ ਕਹਾਣੀ ਛਪੀ ਹੈ। ਬੂਟਾ ਸਿੰਘ ਚੌਹਾਨ, ਤੁਹਾਨੂੰ ਪਤਾ ਹੈ, ਬਹੁਤ ਵਧਾਈ ਲੇਖਕ ਹੈ, ਨਾਵਲ ਅੱਜ ਕੱਲ੍ਹ ਲਿਖ ਰਿਹਾ ਹੈ, ਕਹਾਣੀਆਂ ਲਿਖ ਰਿਹਾ ਹੈ, ਯਾਦਾਂ ਲਿਖ ਰਿਹਾ ਹੈ, ਗਜ਼ਲਗੋ ਹੈ। ਉਸਦੀ ਜਿਹੜੀ ਕਿਤਾਬ ਹੈ ਉਹ ਹੁਣੇ ਪਬਲਿਸ਼ ਹੋਈਆਂ ਨੇ ਦੋ ਤਿੰਨ ਕਿਤਾਬਾਂ। ਇੱਕ ਤਾਂ ਮੇਰੀ ਪਹਿਲੀ ਮੁਹੱਬਤ ਉਹਨਾਂ ਦੀ ਕਿਤਾਬ ਆਈ ਹੈ, ਅੱਜ ਕੱਲ੍ਹ ਪੜ੍ਹੀ ਜਾ ਰਹੀ ਹੈ ਕਾਫੀ ਲੇਖਕਾਂ ਦੇ ਵੱਲੋਂ। ਇਸ ਵਿਸ਼ੇ ਦੇ ਉੱਤੇ ਜਿਹੜੇ ਨੇ ਅਲੱਗ-ਅਲੱਗ ਲੇਖ ਲਿਖੇ, ਕਹਾਣੀ ਪੰਜਾਬ ਦੇ ਵਿੱਚ ਛਪੇ ਸਨ ਤੇ ਕੁਝ ਲੇਖ ਜਿਹੜੇ ਹਨ ਉਹ ਅਲੱਗ-ਅਲੱਗ ਸਰੋਤਾਂ ਤੋਂ ਇਕੱਠੇ ਕਰਕੇ ਜਾਂ ਲੇਖਕਾਂ ਤੋਂ ਇਕੱਠੇ ਕਰਕੇ ਲੈ ਕੇ ਇਹ ਬੂਟਾ ਸਿੰਘ ਚੌਹਾਨ ਜੀ ਨੇ ਛਾਪੇ ਆ। ਚੌਹਾਨ ਦੀ ਕਹਾਣੀ ਦੀ ਵਿਸ਼ੇਸ਼ਤਾ ਇਹ ਹੁੰਦੀ ਹੈ ਕਿ ਉਹ ਨਵਾਂ ਵਿਸ਼ਾ ਲੈ ਕੇ ਆਉਂਦਾ ਏ, ਜਿਸ ਵਿਸ਼ੇ ਦੇ ਉੱਤੇ ਨਾ ਅੱਜ ਤੱਕ ਲਿਖਿਆ ਨਹੀਂ ਹੁੰਦਾ ਏ। ਪਿੱਛੇ ਜਿਹੇ ਉਹਨਾਂ ਦਾ ਨਾਵਲ ਲਵ ਪ੍ਰੋਜੈਕਟ ਆਇਆ ਏ, ਜਿਹੜਾ ਕਿ ਇਸ ਵਿਸ਼ੇ ਦੇ ਉੱਤੇ ਚੰਗੀ ਝਾਤ ਪਾਉਂਦਾ ਏ ਤੇ ਇਸ ਵਿਸ਼ੇ ਦੇ ਉੱਤੇ ਵੀ ਪੰਜਾਬੀ ਸਾਹਿਤ ਦੇ ਵਿੱਚ ਕੁਝ ਲਿਖਿਆ ਨਹੀਂ ਮਿਲਦਾ। ਪੱਕਾ ਹੱਲ ਜਿਹੜੀ ਕਹਾਣੀ ਆ, ਉਹ ਵੀ ਇੱਕ ਨਿਵੇਕਲਾ, ਇੱਕ ਸੱਜਰਾ ਵਿਸ਼ਾ ਹੈ, ਜਿਹੜਾ ਪੰਜਾਬੀ ਸਾਹਿਤ ਵਿੱਚ ਅੱਜ ਤੱਕ ਨਹੀਂ ਛੋਹਿਆ ਗਿਆ। ਬਰਨਿੰਗ ਸਨੋ ਦਾ ਮੀਨੋਪੌਜ਼, ਇਹ ਨਿਰਮਲ ਜਸਵਾਲ ਦੀ ਕਹਾਣੀ ਹੈ। ਤੇ ਇਸ ਤੋਂ ਬਾਅਦ ਗੁਰਪ੍ਰੀਤ ਸਹਿਜੀ, ਜਿਹੜਾ ਕਿ ਬਹੁਤ ਤੇਜ਼ੀ ਨਾਲ ਅੱਜ ਕੱਲ੍ਹ ਨਾਵਲ ਲਿਖ ਰਿਹਾ ਏ, ਤੇ ਪੁੱਠੇ ਸਮਿਆਂ ਦਾ ਗੇੜ ਇਹ ਕਹਾਣੀ ਹੈ ਉਹਦੀ। ਆਬ ਕਹਾਣੀ ਗੁਰਮੀਤ ਆਰਫ, ਜਿਹੜਾ ਕਿ ਕਾਰਪੋਰੇਟ ਜਗਤ ਦਾ ਚਤੇਰਾ ਹੈ, ਪੰਜਾਬੀ ਦਾ ਵਧੀਆ ਕਹਾਣੀਕਾਰ ਹੈ, ਜਿਹੜਾ ਇਹ ਕਹਾਣੀ ਜਿਹੜੀ ਹੈ ਰੌਚਕ ਵੀ ਹੁੰਦੀ ਹੈ ਤੇ ਉਸ ਦੇ ਵਿੱਚੋਂ ਅੰਤਰ ਦ੍ਰਿਸ਼ਟੀਆਂ ਵੀ ਹੁੰਦੀਆਂ ਹਨ। ਝੀਤਾਂ ਕਹਾਣੀ ਉਸ ਦੀ ਜਿਹੜੀ ਆ ਉਹ ਪੜ੍ਹਨ ਵਾਲੀ ਆ।
ਰਾਮਨ ਜੱਦੀ ਤਾਹਿਰ ਸੰਧੂ ਦੀ ਕਹਾਣੀ ਹੈ, ਜਿਸ ਦਾ ਅਨੁਵਾਦ ਜਿਹੜਾ ਹੈ ਇਰਫਾਨ ਮਜੀਦ ਨੇ ਕੀਤਾ ਹੈ। ਤਾਂ ਇੰਜ ਅੱਠ ਕਹਾਣੀਆਂ ਇਹਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਇੱਕ ਕਹਾਣੀ ਜਿਹੜੀ ਆ ਉਹ ਲਹਿੰਦੇ ਪੰਜਾਬ ਦੀ ਹੈ, ਇੱਕ ਪੁਰਾਣੀ ਕਹਾਣੀ ਆ, ਮਤਲਬ ਤੇਜ ਸਿੰਘ ਦੀ ਹੈ, ਤੀਜੀ ਪੀੜ੍ਹੀ ਦੀ ਕਹਾਣੀ ਆ, ਤੇ ਬਾਕੀ ਜਿਹੜੀਆਂ ਛੇ ਕਹਾਣੀਆਂ ਨੇ ਉਹ ਚੌਥੀ ਤੇ ਪੰਜਵੀਂ ਪੀੜ੍ਹੀ ਦੇ ਕਹਾਣੀਕਾਰਾਂ ਦੀਆਂ ਨੇ। ਇਸ ਤੋਂ ਇਲਾਵਾ ਕਹਾਣੀ ਤੁਰਦੀ ਰਹੇ, ਇਹ ਨਵਾਂ ਕਾਲਮ ਸ਼ੁਰੂ ਕੀਤਾ, ਜਿਸ ਦੇ ਵਿੱਚ ਜਿਹੜੀ ਇਹ ਕਹਾਣੀ ਉਹ ਗੁੱਲ ਚੌਹਾਨ ਦੀ ਕਹਾਣੀ ਪੇਸ਼ ਕੀਤੀ ਹੈ ਬਲੀਜੀਤ ਨੇ। ਤੇ ਬਲੀਜੀਤ ਇਸ ਦੇ ਵਿੱਚੋਂ, ਇਸ ਕਾਲਮ ਦੇ ਵਿੱਚ ਹਰੇਕ ਅੰਕ ਦੇ ਵਿੱਚ ਇੱਕ ਨਵੀਂ ਕਹਾਣੀ ਦਿਆ ਕਰਨਗੇ। ਨਵੀਂ ਕਹਾਣੀ ਦਾ ਮਤਲਬ ਪੁਰਾਣੀ ਕਹਾਣੀ ਜਿਹੜੀ ਆ ਉਹ ਪਾਠਕਾਂ ਦੇ ਸਾਹਮਣੇ ਪੇਸ਼ ਕਰਿਆ ਕਰਨਗੇ, ਜਿਹੜੀ ਅਣਗੌਲੀ ਰਹੀ ਹੈ। ਵਧੀਆ ਕਹਾਣੀ ਪਰ ਅਣਗੌਲੀ ਰਹੀ ਜਿਹੜੀ ਕਹਾਣੀ। ਇਤਿਹਾਸ ਦੇ ਵਰਕੇ, ਇਹ ਵੀ ਜਿਹੜਾ ਨਾ ਹੁਣ ਮੈਗਜ਼ੀਨ ਦੀ ਆਪਾਂ ਸਟਰਕਚਰ ਦੀ, ਉਸ ਦੀ ਸੰਰਚਨਾ ਦੀ ਗੱਲ ਕਰਦੇ ਸਾਂ, ਤਾਂ ਇਤਿਹਾਸ ਵੀ ਇਹ ਛਾਪਦਾ ਤੇ ਚਿੰਤਨ ਵੀ ਛਾਪਦਾ। ਇਤਿਹਾਸ ਦੇ ਵਰਕੇ ਵਿੱਚ ਵਿਜੇ ਬੰਬੇਲੀ ਦੀ ਜਿਹੜੀ ਆ ਇੱਕ ਲੇਖ ਰਚਨਾ ਹੈ, ਬੱਬਰ ਅਕਾਲੀ ਲਹਿਰ ਦਾ ਆਖਰੀ ਪੜਾਅ, ਯੁੱਗ ਪਲਟਾਊ ਦਲ। ਤੇ ਉਸ ਤੋਂ ਬਾਅਦ ਦਇਆ ਸਿੰਘ ਆਰਫ ਦੀ ਸਿੱਖੀ, ਰਾਜਕੁਮਾਰ ਹੰਸ ਦਾ ਅੰਗਰੇਜ਼ੀ ਦੇ ਵਿੱਚ ਲਿਖਿਆ ਲੇਖ ਹੈ ਇੱਕ, ਤੇ ਉਸ ਦਾ ਅਨੁਵਾਦ ਮੰਗਤ ਰਾਏ ਨੇ ਕੀਤਾ ਹੈ। ਦਇਆ ਸਿੰਘ ਆਰਫ ਜਿਹੜਾ ਹੈ ਉਹ ਇੱਕ ਮਾਰਜਨਲਾਈਜ਼ਡ, ਇੱਕ ਹਾਸ਼ੀਆਗ੍ਰਸਤ ਸ਼੍ਰੇਣੀ ਨਾਲ ਸੰਬੰਧਿਤ ਹੋਣ ਕਰਕੇ ਉਸ ਦੇ ਬਾਰੇ ਡਾਕਟਰ ਮੋਹਨ ਸਿੰਘ ਦੀਵਾਨਾ ਨੇ, ਉਸ ਤੋਂ ਡਾਕਟਰ ਮੋਹਨ ਸਿੰਘ ਦੀਵਾਨਾ ਅਤੇ ਉਹਨਾਂ ਤੋਂ ਬਾਅਦ ਜਿੰਨੇ ਵੀ ਪੰਜਾਬੀ ਇਤਿਹਾਸਕਾਰ ਹੈ, ਪੰਜਾਬੀ ਸਾਹਿਤ ਦੇ ਇਤਿਹਾਸਕਾਰ ਹੈ, ਉਹਨਾਂ ਨੇ ਇਹਨਾਂ ਦਾ ਜ਼ਿਕਰ ਜਾਂ ਨਹੀਂ ਕੀਤਾ ਜਾਂ ਮਾਮੂਲੀ ਜ਼ਿਕਰ ਕੀਤਾ ਹੈ। ਡਾਕਟਰ ਕਿਰਪਾਲ ਸਿੰਘ ਕਸੇਲ ਜਦੋਂ ਪੰਜਾਬੀ ਸਾਹਿਤ ਦਾ ਇਤਿਹਾਸ ਲਿਖਦੇ ਆ ਤਾਂ ਉਹਦੀ ਵੀ ਉਹ ਦੂਸਰੀ ਐਡੀਸ਼ਨ ਦੇ ਵਿੱਚ ਜਿਹੜੇ ਹੈ ਇਸ ਕਹਾਣੀਕਾਰ ਦਾ, ਇਸ ਜਿਹੜਾ ਲੇਖਕ ਆ ਇਹ, ਤਾਂ ਉਸ ਦਾ ਜ਼ਿਕਰ ਕਰਦੇ ਨੇ। ਇਹ ਗੱਲ ਜਿਹੜੀ ਆ ਉਹ ਮੰਗਤ ਰਾਏ ਦੁਆਰਾ ਅਨੁਵਾਦ ਕੀਤਾ, ਡਾਕਟਰ ਰਾਜਕੁਮਾਰ ਹੰਸ ਦਾ ਜਿਹੜਾ ਲੇਖਕ ਹੈ, ਜਿਹੜਾ ਲੇਖ ਹੈ, ਉਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ। ਉਸ ਤੋਂ ਬਾਅਦ ਇਹ ਵੀ ਲਿਖਿਆ ਹੈ ਕਿ ਡਾਕਟਰ ਬਲਦੇਵ ਸਿੰਘ ਧਾਲੀਵਾਲ ਜਦੋਂ ਆਪਣਾ ਜਿਹੜਾ ਪੰਜਾਬੀ ਸਾਹਿਤ ਦਾ ਇਤਿਹਾਸ ਲਿਖਦੇ ਆ ਤਾਂ ਉਦੋਂ ਉਹਨਾਂ ਦੇ ਬਾਰੇ 8-10 ਸਤਰਾਂ ਲਿਖਦੇ ਆ, ਪਰ ਜਿਹੜਾ ਕਿਰਪਾਲ ਸਿੰਘ ਕਸੇਲ ਜਦੋਂ ਆ ਸਿਰਫ ਤਿੰਨ ਸਤਰਾਂ ਦੇ ਵਿੱਚ ਇਹ ਗੱਲ ਮੁਕਾ ਦਿੰਦੇ ਆ। ਤੇ ਪਰ ਅਹਿਮ ਗੱਲ ਇਹ ਵੀ ਹੈ ਕਿ ਉਹੀ ਦਇਆ ਸਿੰਘ ਆਰਫ ਜਿਹੜੇ ਨੇ ਜ਼ਿੰਦਗੀ ਬਿਲਾਸ ਵਾਲੇ, ਜਿਨ੍ਹਾਂ ਦੀ ਜ਼ਿੰਦਗੀ ਬਿਲਾਸ ਜਿਹੜੀ ਹੈ ਕਦੇ ਪੰਜਾਬੀ ਦੇ ਵਿੱਚ ਆਪਾਂ ਕਿਹਾ ਜਾਂਦਾ ਹੈ ਕਿ ਜਿਹੜੀ ਵਾਰਸ ਤੋਂ ਬਾਅਦ, ਇਹੀ ਲੇਖ ਦੇ ਵਿੱਚ ਇਹ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਵਾਰਸ ਦੀ ਹੀਰ ਤੋਂ ਬਾਅਦ ਪੰਜਾਬੀ ਸਾਹਿਤ ਦੇ ਵਿੱਚ ਜਾਂ ਪੰਜਾਬੀ ਪਾਠਕਾਂ ਨੇ ਜਿਹੜੀ ਚੀਜ਼ ਨੂੰ, ਜਿਹੜੀ ਰਚਨਾ ਨੂੰ ਸਭ ਤੋਂ ਵੱਧ ਪਿਆਰ ਦਿੱਤਾ, ਪੜ੍ਹਿਆ, ਉਹ ਸਾਧੂ ਦਇਆ ਸਿੰਘ ਆਰਫ ਦੀ ਜਿਹੜੀ ਰਚਨਾ ਹੈ ਜ਼ਿੰਦਗੀ ਬਿਲਾਸ ਹੈ। ਜਿਹੜੀ ਉਸ ਤੋਂ ਵੀ ਅਹਿਮ ਗੱਲ ਹੈ ਜਾਂ ਉਸ ਦੇ ਬਰਾਬਰ ਹੀ ਇੱਕ ਅਹਿਮ ਗੱਲ ਇਹ ਵੀ ਹੈ ਕਿ ਸਾਧੂ ਦਇਆ ਸਿੰਘ ਆਰਫ ਜਿਹੜੇ ਨੇ, ਉਹਨਾਂ ਦਾ ਜਿਹੜਾ ਪੜਪੋਤਾ ਗੁਰਮੀਤ ਆਰਫ, ਉਸ ਦੀ ਕਹਾਣੀ ਆਬ, ਉਹ ਵੀ ਇਸੇ ਅੰਕ ਦਾ ਸ਼ਿੰਗਾਰ ਹੈ, ਜਿਸ ਦਾ ਜ਼ਿਕਰ ਅਸੀਂ ਪਹਿਲਾਂ ਕੀਤਾ ਹੈ।
ਸਾਧੂ ਦਇਆ ਸਿੰਘ ਆਰਫ ਦੀ ਜ਼ਿੰਦਗੀ ਬਿਲਾਸ ਦਾ ਇੱਕ ਹਿੱਸਾ ਜਿਹੜਾ ਹੈ ਉਹ ਮੈਂ ਤੁਹਾਨੂੰ ਸੁਣਾਉਂਦਾ ਹਾਂ, ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਆਰਫ ਜਿਹੜਾ ਹੈ ਉਹ ਲਿਖਦਾ ਕਿਵੇਂ ਆ। ਕਹਿੰਦਾ, ਵੇਦ ਤੇ ਪੁਰਾਣ ਸਾਰੇ ਫਰੋਲ ਕੇ ਤਮਾਮ ਦੇਖੇ। ਕਵਿਤ ਹੈ ਇਹ। ਵੇਦ ਤੇ ਪੁਰਾਣ ਸਾਰੇ ਫਰੋਲ ਕੇ ਤਮਾਮ ਦੇਖੇ, ਦੁਨੀਆ ਕੇ ਬੀਚ ਔਰ ਪੁਸਤਕੋਂ ਕਾ ਅੰਤ ਕੀ। ਹੁਣ ਇਹ ਪੁਸਤਕੋਂ ਕਾ ਅੰਤ ਕੀ, ਇਹ ਤੋਂ ਪਤਾ ਲੱਗਦਾ ਹੈ ਕਿ ਪੰਜਾਬੀ ਦੇ ਜਿਹੜੇ ਲੇਖਕ ਨੇ, ਉਹਨਾਂ ਵੇਲਿਆਂ ਦੇ ਵਿੱਚ ਜਿਹੜੀ ਪੰਜਾਬੀ ਲਿਖਦੇ ਸਨ, ਉਸ ਦੇ ਉੱਤੇ ਹਿੰਦੀ ਦਾ ਅਸਰ ਵੀ ਸੀ। ਵੈਸੇ ਇਹ ਜਿਹੜਾ ਲੇਖਕ ਹੈ, ਇਹ ਪੁਆਧ ਦਾ ਲੇਖਕ ਨਹੀਂ, ਕਿਉਂਕਿ ਪੁਆਧ ਦੀ ਲਿਖਣੀ ਹੈ ਜਿਹੜੀ ਜਾਂ ਉੱਥੋਂ ਦੀ ਜਿਹੜੀ ਬੋਲੀ ਹੈ ਪੰਜਾਬੀ, ਉਹਦੇ ਵਿੱਚ ਹਿੰਦੀ ਦਾ ਅਸਰ ਹੈ। ਪਰ ਇਹ ਤਾਂ ਮੋਗੇ, ਫਿਰੋਜ਼ਪੁਰ ਉਦੋਂ ਸੀ, ਹੁਣ ਮੋਗਾ ਜ਼ਿਲ੍ਹਾ ਹੈ, ਉਸ ਦੇ ਵਿੱਚ ਇੱਕ ਪਿੰਡ ਹੈ ਜਲਾਲਾਬਾਦ ਪੂਰਬੀ, ਉੱਥੇ ਇਹ ਲੇਖਕ ਜਿਹੜਾ ਹੈ ਜੰਮਿਆ ਪਲਿਆ ਤੇ ਰਿਹਾ ਹੈ। ਵੇਦ ਤੇ ਪੁਰਾਣ ਸਾਰੇ ਫਰੋਲ ਕੇ ਤਮਾਮ ਦੇਖੇ, ਦੁਨੀਆ ਕੇ ਬੀਚ ਔਰ ਪੁਸਤਕੋਂ ਕਾ ਅੰਤ ਕੀ। ਸਿਮਰਤੀ 27 ਖਟ ਸ਼ਾਸਤਰੋਂ ਕੀ ਸੋਝੀ ਪਾਈ, ਕਵਿਤਾ ਉਚਾਰੀ ਪੜ੍ਹੀ ਕਵੀ ਤੋਂ ਅਨੰਤ ਕੀ। ਨਾਨਕ ਅਵਤਾਰੀ ਨਿਰੰਕਾਰੀ ਨੇ ਉਚਾਰੀ ਜਿਹੜੀ ਬਾਣੀ ਸਿਰ ਬਾਣੀ ਵਿੱਚ ਮਹਿਮਾ ਭਗਵੰਤ ਕੀ। ਪਿੱਛੇ ਨਹੀਂ ਦੇਖੀ, ਅੱਗੇ ਦੇਖਣੀ ਨਹੀਂ ਦਇਆ ਸਿੰਘਾ, ਜੈਸੀ ਨਿਰਪੱਖ ਬਾਣੀ ਗੁਰੂ ਗ੍ਰੰਥ ਕੀ, ਜੈਸੀ ਨਿਰਪੱਖ ਬਾਣੀ ਗੁਰੂ ਗ੍ਰੰਥ ਕੀ। ਰਚਨਾ ਘਣੂ ਕੀ ਦੇਖੀ, ਸਿਮਰਤੀ ਮਨੂ ਕੀ ਦੇਖੀ, ਲਿਖੀ ਮਰਿਆਦਾ ਵਰਨ ਊਚ ਤੇ ਨੀਚੰਤ ਕੀ। ਜਗਤ ਹਰੀ ਰੂਪ ਕੇ ਬਨਾ ਚਾਰ ਵਰਨ ਦੀਆ, ਹੁਕਮ ਅਦੂਲੀ ਕੀਤੀ ਕਰਤਾ ਬੇਅੰਤ ਕੀ। ਭਾਗਵਤ ਗਰੜ ਪੜ੍ਹੇ, ਦੁੱਗਣੀ ਦਵੈਤ ਵੜੇ, ਬਿਰਤੀ ਵਿਗਾੜੀ ਵਿਚਾਰਵਾਨ ਸੰਤ ਕੀ। ਪਿੱਛੇ ਨਹੀਂ ਦੇਖੀ, ਅੱਗੇ ਦੇਖਣੀ ਨਹੀਂ ਦਇਆ ਸਿੰਘਾ, ਜੈਸੀ ਨਿਰਪੱਖ ਬਾਣੀ ਸ੍ਰੀ ਗੁਰੂ ਗ੍ਰੰਥ ਕੀ, ਜੈਸੀ ਨਿਰਪੱਖ ਬਾਣੀ ਸ੍ਰੀ ਗੁਰੂ ਗ੍ਰੰਥ ਕੀ। ਤਾਂ ਇਹ ਹੈ ਸਾਡੇ ਇਤਿਹਾਸ, ਸਾਹਿਤ ਇਤਿਹਾਸ ਦਾ ਜਾਂ ਸਾਹਿਤ ਦਾ ਇੱਕ ਅਹਿਮ ਤੇ ਬੜਾ ਗੂੜ੍ਹਾ ਪੰਨਾ, ਦਇਆ ਸਿੰਘ ਆਰਫ ਜ਼ਿੰਦਗੀ ਬਿਲਾਸ। ਇਸ ਤੋਂ ਇਲਾਵਾ ਵੀ ਉਹਨਾਂ ਨੇ ਹੋਰ ਕਿਤਾਬਾਂ ਵੀ ਲਿਖੀਆਂ, ਜਿਨ੍ਹਾਂ ਦਾ ਜ਼ਿਕਰ ਜਿਹੜਾ ਹੈ ਇਸ ਲੇਖ ਦੇ ਵਿੱਚ ਬਾਖੂਬੀ ਕੀਤਾ। ਉਹਨਾਂ ਦੇ ਕਾਵਿ ਗੁਣ, ਉਹਨਾਂ ਦੀ ਸ਼ਖਸੀਅਤ, ਉਹਨਾਂ ਦੀ ਜ਼ਿੰਦਗੀ, ਉਹਨਾਂ ਦਾ ਜਨਮ ਕਦੋਂ ਹੋਇਆ, ਉਹਨਾਂ ਦੀ ਮੌਤ ਕਦੋਂ ਹੋਈ, ਇਹ ਸਾਂਭਣ ਵਾਲਾ ਲੇਖ ਹੈ। ਮੁਨਾਫੇ ਦਾ ਅਲਜਬਰਾ। ਹਰਵਿੰਦਰ ਭੰਡਾਲ ਪੰਜਾਬੀ ਦਾ ਇੱਕ ਗੂੜ੍ਹਾ ਮਾਰਕਸਵਾਦੀ, ਇੱਕ ਵਧੀਆ ਪਰਪੱਕ ਮਾਰਕਸਵਾਦੀ ਚਿੰਤਕ ਹੈ। ਜਿਵੇਂ ਤਸਕੀਨ ਹੈ ਡਾਕਟਰ ਸੁਖਦੇਵ ਸਿੰਘ ਸਿਰਸਾ ਨੇ, ਤਾਂ ਉਵੇਂ ਹੀ ਜਿਹੜਾ ਹਰਵਿੰਦਰ ਭੰਡਾਲ ਵੀ ਉਸੇ ਕੜੀ ਦੇ ਵਿੱਚ ਹੈ। ਨਵੀਂ ਸਰਮਾਏਦਾਰੀ ਦਾ ਨਵਾਂ ਸੰਸਾਰ, ਇਹ ਉਹਨਾਂ ਦਾ ਲੇਖ ਹੈ। ਤੇ ਹਰਵਿੰਦਰ ਭੰਡਾਲ ਜਦੋਂ ਲਿਖਦਾ ਤਾਂ ਉਦੋਂ ਬੰਦਾ ਜਿਹੜਾ ਹੈ ਨਾ, ਜਿਵੇਂ ਕਹਿੰਦੇ ਸਮਾਂ ਬੰਨ੍ਹ ਲੈਣਾ, ਜਦੋਂ ਬੋਲਦਾ ਤਾਂ ਉਦੋਂ ਸਮਾਂ ਬੰਨ੍ਹਦਾ, ਜਦੋਂ ਲਿਖਦਾ ਤਾਂ ਉਦੋਂ ਵੀ ਉਹ ਜਿਹੜਾ ਹੈ ਪਾਠਕ ਨੂੰ ਬੰਨ੍ਹ ਲੈਂਦਾ ਹੈ। ਸਿਰੇ ਦਾ ਸਿਰੜ, ਇਹਦੇ ਵਿੱਚ ਨਾ ਬਲਬੀਰ ਸਿੰਘ ਕੰਵਲ ਦਾ ਨਾਮ ਜਿਹੜੇ ਪਾਠਕ ਰਹੇ ਆ ਹੁਣ ਦੇ ਪੁਰਾਣੇ ਨਵੇਂ ਵੀ, ਬਲਬੀਰ ਸਿੰਘ ਕੰਵਲ ਹੁਣ ਦੇ ਵਿੱਚ ਨਿਰੰਤਰ ਲਿਖਦਾ ਰਿਹਾ ਹੈ, ਢਾਡੀਆਂ ਬਾਰੇ, ਗੀਤਕਾਰਾਂ ਬਾਰੇ, ਪੇਂਟਿੰਗਸ ਬਾਰੇ। ਸੱਭਿਆਚਾਰਕ ਵਿਰਸੇ ਦਾ ਸੱਚਾ ਸੁੱਚਾ ਵਾਰਸ ਬਲਬੀਰ ਸਿੰਘ ਕੰਵਲ। ਆਤਮਜੀਤ ਨੇ ਬਲਬੀਰ ਸਿੰਘ ਕੰਵਲ ਬਾਰੇ ਲੇਖ ਲਿਖਿਆ ਹੈ। ਚੇਤੇ ਦੀ ਸੰਦੂਕੜੀ ਦੇ ਵਿੱਚ ਆਪਣੇ ਅਧਿਆਪਕ ਲਾਲ ਸਿੰਘ ਜੋਸ਼ੀ ਨੂੰ ਯਾਦ ਕੀਤਾ ਹੈ ਵਰਿਆਮ ਸਿੰਘ ਸੰਧੂ ਨੇ। ਤੇ ਅੱਜ ਵੈਸੇ 5 ਸਤੰਬਰ ਅਧਿਆਪਕ ਦਿਵਸ ਵੀ ਹੈ। ਮੋਹ ਦੀ ਪੋਟਲੀ ਵਿੱਚ ਬਰਕਤ ਸਿੰਘ ਬੋਹਰਾ ਨੇ ਸੱਤ ਸੁਰਾਂ ਵਾਲੀ ਬੀਨ ਕਹਿ ਕੇ ਨਿਰਮਲ ਅਰਪਨ ਨੂੰ ਯਾਦ ਕੀਤਾ, ਨਿਰਮਲ ਅਰਪਨ ਦੇ ਬਾਰੇ ਲਿਖਿਆ। ਸ਼ਬਦ ਚਿੱਤਰ ਬਲਬੀਰ ਪਰਵਾਨਾ ਨੇ ਰਮਾ ਰਤਨ ਦਾ ਦਿੱਤਾ ਏ, ਪ੍ਰਤਿਭਾ ਤੇ ਸਿਰੜ ਦੀ ਸੁਮੇਲ। ਰਮਾ ਰਤਨ ਜਿਹੜੀ ਆ, ਰਤਨ ਪਰਿਵਾਰ ਜਿਹੜਾ ਹੈ, ਵੈਸੇ ਹੀ BS ਰਤਨ, ਨਿਰਪੰਦਰ ਰਤਨ, ਤੇ ਇਹ ਪਰਿਵਾਰ ਜਿਹੜਾ ਹੈ, ਇਹ ਵੈਸੇ ਹੀ ਜਿਹੜਾ ਹੈ ਕਾਫੀ ਵਧੀਆ ਸਾਹਿਤ ਦੇ ਨਾਲ ਤੇ ਜਿਹੜੀ ਮਾਰਕਸਵਾਦੀ ਪਹੁੰਚ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ ਇਹ। ਦਿਲ ਤੇ ਉੱਕਰੇ ਸ਼ਬਦ, ਭਰੇ ਦਿਲ ਵਾਲੀ ਔਰਤ, ਤਾਰਨ ਗੁਜਰਾਲ, ਬਰਜਿੰਦਰ ਸਿੰਘ ਗੁਜਰਾਲ ਨੇ ਲਿਖਿਆ ਏ। ਤੇ ਤਾਰਨ ਗੁਜਰਾਲ ਦੀਆਂ ਧੀ ਬਾਰੇ ਨਜ਼ਮਾਂ ਜਿਹੜੀਆਂ ਨੇ ਉਹ ਵੀ ਪ੍ਰਕਾਸ਼ਿਤ ਕੀਤੀਆਂ ਨੇ ਇੱਥੇ 185 ਤੋਂ ਲੈ ਕੇ 188 ਤੱਕ ਚਾਰ ਪੰਨਿਆਂ ਦੇ ਵਿੱਚ। ਸਵੈ ਜੀਵਨੀ ਹਰਜਿੰਦਰ ਸਿੰਘ ਸੂਰੇਵਾਲੀਆ ਲਿਖ ਰਿਹਾ ਹੈ, ਅਧਿਆਪਕ ਰਿਟਾਇਰ ਹੋਇਆ ਹੈ ਤੇ ਵਧੀਆ ਕਹਾਣੀਕਾਰ ਹੈ। ਸਵੈ ਜੀਵਨੀ ਆਪਦੀ ਲਿਖ ਰਿਹਾ ਹੈ ਤੇ ਉਸਨੇ ਰੇਖਾ ਚਿੱਤਰ ਵੀ ਕਾਫੀ ਲਿਖੇ ਨੇ, ਸਿਰਜਣਾ ਦੇ ਵਿੱਚ ਛਪੇ ਨੇ। ਉਸਦੀ ਆਤਮ ਕਥਾ ਦਾ ਇੱਕ ਪੰਨਾ ਹੈ ਤਾਂ ਜ਼ਿੰਦਗੀ ਹੋਰ ਹੋਣੀ ਸੀ। ਫਿਰ ਟੈਕਨੀਕਲ ਪ੍ਰੋਜ਼ ਤੇ ਅਧਿਆਪਕ ਅਵਤਾਰ ਸਿੰਘ ਨੇ ਗੱਲਾਂ ਚੋਂ ਗੱਲ ਕੀਤੀ ਹੈ ਤੇ ਅਵਤਾਰ ਸਿੰਘ ਦੇ ਲੇਖ ਜਿਹੜੇ ਹਨ ਉਹ ਵੀ ਪੜ੍ਹਨ ਯੋਗ ਹੁੰਦੇ ਨੇ। ਵੈਸੇ ਤਾਂ ਉਹ ਸ਼ਾਇਰਾਨਾ ਅੰਦਾਜ਼ ਵਿੱਚ ਲਿਖਦਾ ਹੈ, ਪਰ ਉਸਦੀ ਜਿਹੜੀ ਲੇਖਣੀ ਆ ਉਹ ਕਾਫੀ ਗੰਭੀਰ ਕਰਦੀ ਹੈ ਸਾਨੂੰ। ਪਿਛਲੇ ਅੰਕ ਦੇ ਵਿੱਚ ਵੀ, 50ਵੇਂ ਅੰਕ ਦੇ ਵਿੱਚ ਵੀ ਉਸਦਾ ਲੇਖ ਜਿਹੜਾ ਸੀ ਪੜ੍ਹਨ ਯੋਗ ਸੀ। ਤੇ ਟੈਕਨੀਕਲ ਪ੍ਰੋਜ਼ ਤੇ ਅਧਿਆਪਕ, ਤੇ ਅਧਿਆਪਕ ਅੱਜ ਦਿਵਸ ਵੀ ਆ, ਪਹਿਲਾਂ ਜਿਵੇਂ ਜ਼ਿਕਰ ਕੀਤਾ। ਨਕਸਲੀ ਲਹਿਰ ਦੇ ਅਣਗੌਲੇ ਪਾਤਰ ਰਾਜਵਿੰਦਰ ਸਿੰਘ ਰਾਹੀ, ਜਿਹੜਾ ਰਜਿੰਦਰ ਰਾਹੀ ਆਪਦੇ ਆਪ ਨੂੰ ਪਹਿਲਾਂ ਲਿਖਦਾ ਸੀ, ਜਿਹਨੇ ਪਾਸ਼ ਦੇ ਬਾਰੇ, ਜਿਹਨੇ ਸੰਤ ਰਾਮ ਉਦਾਸੀ ਦੇ ਬਾਰੇ ਲਿਖਿਆ ਏ, ਕਿਤਾਬਾਂ ਸੰਪਾਦਿਤ ਕੀਤੀਆਂ ਨੇ। ਤੇ ਪੰਡਤ ਇੰਦਰਜੀਤ ਨਾਲ ਗੱਲਾਂ, ਤਾਂ ਇੱਥੇ ਗੱਲਾਂ ਪੰਡਤ ਇੰਦਰਜੀਤ ਨਾਲ ਰਾਜਵਿੰਦਰ ਰਾਹੀ ਨੇ ਕੀਤੀਆਂ। ਕਾਵਿ ਪਰਿਕਰਮਾ ਦੇ ਵਿੱਚ ਆਧੁਨਿਕ ਪੰਜਾਬੀ ਕਾਵਿ ਜਗਤ ਦੇ ਬੌਧਿਕ ਦਸਤਾਵੇਜ਼ ਪੇਸ਼ ਕੀਤੇ ਨੇ ਸ਼ਿੰਦਰਪਾਲ ਸਿੰਘ ਨੇ। ਤੇ ਦੋ ਕਿਤਾਬਾਂ ਦੀ ਆਲੋਚਨਾ ਜਿਹੜੀ ਹੈ, ਇਉਂ ਪੜ੍ਹੀਏ ਕਿਤਾਬ ਸਿਰਲੇਖ ਦੇ ਅਧੀਨ ਗੁਰਪ੍ਰੀਤ ਸਿੰਘ ਨੇ ਛਲਾਵਿਆਂ ਦੀ ਰੁੱਤ, ਜਿਹੜੀ ਕਿ ਅਲਫਾਜ਼ ਦਾ ਪਲੇਠਾ ਕਹਾਣੀ ਸੰਗ੍ਰਹਿ ਜਾਂ ਅਲਫਾਜ਼ ਦੀ ਪਲੇਠੀ ਕਾਵਿ ਕਥਾ ਕਿਤਾਬ ਹੈ, ਉਹਨੂੰ ਜਿਹੜਾ ਹੈ ਉਹਨੇ ਮਨੁੱਖੀ ਸੰਕਟ, ਸ਼ਨਾਖਤ ਦੇ ਸੰਕਟ ਦਾ ਬਿਰਤਾਂਤ ਕਹਿ ਕੇ ਇਸ ਨਾਲ ਰੂਬਰੂ ਕਰਾਇਆ ਹੈ। ਗੁਰਨਾਮ ਢਿੱਲੋਂ ਦਾ ਕਾਵਿ ਸੰਗ੍ਰਹਿ ਲਹਿੰਦੇ ਸੂਰਜ ਦੀ ਸੁਰਖੀ ਸੁਰਿੰਦਰ ਗਿੱਲ ਨੇ ਇਹ ਰੂਬਰੂ ਕਰਾਇਆ ਹੈ।
ਤਬਸਰਾ ਤੁਹਾਡੇ ਖਾਦਮ ਨੇ ਲਿਖਿਆ ਏ ਤੇ ਪਿਛਲੇ ਅੰਕ ਵਿੱਚ ਰਹਿ ਗਿਆ ਸੀ, ਤਾਂ ਕਰਕੇ 50ਵਾਂ ਤੇ 49ਵਾਂ ਜਿਹੜਾ ਅੰਕ ਹੈ, ਉਹਨਾਂ ਦੋਹਾਂ ਦੇ ਵਿੱਚ ਜਿਹੜੀਆਂ ਕਹਾਣੀਆਂ ਛਪੀਆਂ ਸਨ, ਉਹਨਾਂ ਦੇ ਬਾਰੇ ਜਿਹੜਾ ਇਹ ਉਹ ਉਹਨਾਂ ਨੂੰ ਪੜ੍ਹਿਆ ਹੈ ਤੇ ਉਸ ਦੀ ਜੋ ਸਮਝ ਹੈ ਉਹ ਤਿਆਰ ਕਰਕੇ ਜਿਹੜੀ ਆ ਉਹ ਛਾਪੀ ਹੈ। ਤੇ ਕਹਾਣੀਆਂ ਦੀ ਪੜ੍ਹਤ ਤੋਂ ਬਾਅਦ ਅੰਤ ਦੇ ਵਿੱਚ ਮਸਲਾ ਜਾਤਾਂ ਤੇ ਜਮਾਤਾਂ ਦਾ, ਇਹ ਅਭੈ ਸਿੰਘ ਨੇ ਆਪਦਾ ਜਿਹੜਾ ਇਹ ਪ੍ਰਤੀਕਰਮ ਦਿੱਤਾ ਹੈ। ਜਿਹੜਾ ਪਿਛਲੀ ਜਿਹੜੀ ਹੁਣ ਦੇ ਵਿੱਚ ਨਾ ਇੱਕ ਰਚਨਾ ਛਪੀ ਸੀ ਤੇ ਡਾਕਟਰ ਮਨਮੋਹਨ ਦੀ ਸੀ, ਜਾਤ ਤੇ ਜਮਾਤ ਦਾ ਦਵੰਦ, ਤੇ ਉਸ ਦੇ ਬਾਰੇ ਜਿਹੜਾ ਹੈ ਅਭੈ ਸਿੰਘ ਦਾ ਪ੍ਰਤੀਕਰਮ ਜਿਹੜਾ ਹੈ ਉਹ ਅੰਤ ਦੇ ਵਿੱਚ ਇੱਕ ਪੰਨੇ ਦਾ ਛਪਿਆ ਏ। ਵਧੀਆ ਹੈ, ਇੱਕ ਚਰਚਾ ਜਿਹੜੀ ਹੈ, ਜਿਹਨੂੰ ਕਹਿੰਦੇ ਆ ਨਾ ਕਿ 100 ਫੁੱਲ ਖਿੜਨ ਦਿਓ ਤੇ ਵਿਚਾਰ ਜਿਹੜੇ ਹਨ ਇੰਜ ਆਪਸ ਦੇ ਵਿੱਚ ਜਿਹੜੇ ਹਨ ਉਹ ਭਿੜਨ ਦਿਓ, ਤਾਂ ਇਹ ਭਿੜਦੇ ਰਹਿਣੇ ਚਾਹੀਦੇ ਆ, ਸੰਵਾਦ ਜਾਰੀ ਰਹਿਣਾ ਚਾਹੀਦਾ। ਇਹ ਵੈਸੇ ਵੀ ਹੀਗਲ ਨੇ ਜੋ ਕਿਹਾ ਸੀ ਕਿ ਵਾਦ, ਵਿਵਾਦ ਤੇ ਫਿਰ ਸੰਵਾਦ, ਤਾਂ ਉਸੇ ਦੇ ਉੱਤੇ ਹੀ, ਉਸ ਸਿਧਾਂਤ ਨੂੰ ਹੀ ਅਗਾਂਹ ਜਾ ਕੇ ਜਿਹੜਾ ਹੈ ਲੈ ਕੇ ਜਿਹੜੇ ਕਾਰਲ ਮਾਰਕਸ ਹਨ, ਉਹਨਾਂ ਨੇ ਜਿਹੜੀ ਖੱਬੇ ਧਿਰ ਦੀ ਜਿਹੜੀ ਮਾਰਕਸਵਾਦੀ ਪਹੁੰਚ ਹੈ ਉਸ ਨੂੰ ਤਿਆਰ ਕੀਤਾ ਸੀ, ਜਿਹੜੀ ਕਿ ਅੱਜ ਦੁਨੀਆ ਦੇ ਵਿੱਚ ਚਿੰਤਨ ਦੇ ਵਿੱਚ ਇੱਕ ਅਹਿਮ ਤੇ ਅੱਧੇ ਸੰਸਾਰ ਨੂੰ ਜਿਹੜਾ ਹੈ ਚਿੰਤਨ ਦੇ ਘੱਟੋ ਘੱਟ ਸੰਸਾਰ ਨੂੰ ਅੱਧੇ ਤੋਂ ਵੀ ਵੱਧ ਨੂੰ ਮੱਲੀ ਬੈਠੀ ਹੈ। ਤਾਂ ਖੈਰ, ਅੱਜ ਆਪਾਂ ਹੁਣ ਦਾ ਜਿਹੜਾ ਇਹ ਅੰਕ ਹੈ, 51ਵਾਂ ਅੰਕ ਹੈ, ਉਸ ਦੇ ਨਾਲ ਮਾਮੂਲੀ ਜਿਹੀ ਜਾਣ ਪਛਾਣ ਕਰਵਾਈ ਹੈ। ਇਸ ਦੇ ਉੱਤੇ ਜਿੰਨਾ ਮਰਜ਼ੀ ਬੋਲਿਆ ਜਾ ਸਕਦਾ ਹੈ, ਜਿੰਨਾ ਮਰਜ਼ੀ ਲਿਖਿਆ ਜਾ ਸਕਦਾ ਹੈ। ਅੱਜ ਹਾਲ ਦੀ ਘੜੀ ਇੰਨਾ ਸਵੀਕਾਰ ਕਰੋ। ਅਧਿਆਪਕ ਦਿਵਸ ਮੁਬਾਰਕ। ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਤੇ ਕਲਾ, ਸਾਹਿਤ, ਸਮਾਜ ਤੇ ਵਿਗਿਆਨ ਨਾਲ ਸੰਬੰਧਿਤ ਵਿਸ਼ਿਆਂ ਦੇ ਬਾਰੇ ਤੁਸੀਂ ਨਿਰੰਤਰ ਪਰਪੱਕ ਤੇ ਠੋਸ ਹਕੀਕਤਾਂ ਦੇ ਨਾਲ ਦਸਤ ਪੰਜਾ ਲੈਣ ਦੇ ਲਈ ਇਸ ਚੈਨਲ ਦੇ ਨਾਲ ਜੁੜੇ ਰਹੋ। ਬਿਲਕੁਲ ਮੁਫਤ ਹੈ, ਇਸ ਕਰਕੇ ਤੁਸੀਂ ਸਬਸਕ੍ਰਾਈਬ ਕਰ ਲਵੋ ਤੇ ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਦੁਬਾਰਾ ਸਤਿ ਸ੍ਰੀ ਅਕਾਲ।